Dainik Savera TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪੰਚ ਪੰਮਾ ਸਵਾਗਤ ਕਰਦਾ ਹਾਂ। ਦੱਸ ਦਿੰਦੇ ਕਿ ਅਸੀਂ ਅੱਜ ਸ਼੍ਰੀ ਚਮਕੌਰ ਸਾਹਿਬ ਦੇ ਨਜ਼ਦੀਕ ਥੀਮ ਪਾਰਕ ਦੇ ਕੋਲ ਮੌਜੂਦ ਹਾਂ, ਜਿੱਥੇ ਕਿ ਇੱਕ ਭਿਆਨਕ ਹਾਦਸਾ ਵਾਪਰਿਆ। ਤਾਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ। ਤਾਂ ਇਹ Truck ਦੇ ਵਿੱਚ, ਖੜੇ Truck ਦੇ ਵਿੱਚ ਸਾਹਮਣੇ ਵਾਲਾ Truck ਆ ਟਕਰਾਉਂਦਾ ਹੈ ਤੇ ਇੱਥੇ ਦੱਸ ਦਿੰਦੇ ਹਾਂ ਕਿ ਕਾਫੀ ਗੱਡੀਆਂ ਦਾ, ਦੋਨਾਂ ਗੱਡੀਆਂ ਦਾ ਕਾਫੀ ਨੁਕਸਾਨ ਹੋ ਜਾਂਦਾ। ਤਾਂ ਦੇਖ ਸਕਦੇ ਹੋ ਤਸਵੀਰਾਂ, ਜਿਸ ਵਿੱਚ Truck ਦਾ ਜੋ ਕਾਫੀ ਹੈ ਜੋ ਨੁਕਸਾਨ ਹੋਇਆ। ਮੌਕੇ ਤੇ Truck ਨੂੰ ਸਾਈਡ ਕਰਨ ਦੀ ਕੋਸ਼ਿਸ਼ਾਂ ਦੇ ਵਿੱਚ ਜੁਟੇ ਨੇ ਸੰਬੰਧਿਤ ਜਿਹੜੇ ਇੱਥੇ ਲੋਕ ਇਕੱਠੇ ਹੋਏ ਨੇ। ਤਾਂ ਇੱਥੇ ਗੱਲ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ, ਜਿਹੜੇ ਮੌਕੇ ਤੇ ਮੌਜੂਦ ਸਨ ਉਹਨਾਂ ਨੂੰ ਪੁੱਛਦੇ ਹਾਂ ਵੀ ਹਾਦਸਾ ਇਹ ਕਿਵੇਂ ਵਾਪਰਿਆ। ਤਾਂ ਗੱਲ ਕਰਦੇ ਹਾਂ ਇੱਥੇ ਮੌਕੇ ਤੇ ਲੋਕਲ ਜਿਹੜੇ ਜਾਣਕਾਰ ਗੱਲ ਕਰਦੇ ਉਹਨਾਂ ਨਾਲ, ਇਹ ਮਾਮਲਾ ਕਿਵੇਂ ਵਾਪਰਿਆ ਜਿਹੜਾ ਇਹ ਹਾਦਸਾ ਹੋਇਆ। ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਸੁਰਮੁਖ ਸਿੰਘ ਹੈ ਜੀ।
ਇਹ ਕਿਵੇਂ ਹਾਦਸਾ ਹੋਇਆ? ਤੁਸੀਂ ਇੱਥੇ ਮੌਕੇ ਤੇ ਮੌਜੂਦ ਸੀ?
ਮੈਂ ਮੌਕੇ ਤੇ ਆਇਆ ਤਾ ਜੀ, ਇੱਧਰ ਨੂੰ ਜਾ ਰਿਹਾ ਤਾ। ਇਹ ਗੱਡੀ ਵਾਲਾ ਜਿਹੜਾ ਰੋਪੜ ਤੇ ਆਇਆ ਹੈ, ਉਹ ਸ਼ਰਾਬੀ ਆਦਮੀ ਤਾ। ਕਾਫੀ ਗੱਡੀ ਘੁਮਾਉਂਦਾ ਹੁੰਦਾ ਤਾ, ਕਈ ਬਚ ਗਏ।
ਹਾਂਜੀ।
ਇੱਥੇ ਕੇ ਖੜੇ Truck ਦੇ ਵਿੱਚ ਇਹਨੇ ਗੱਡੀ ਮਾਰੀ।
ਇਹ Truck ਪਹਿਲਾਂ ਹੀ ਇੱਥੇ ਖੜਾ ਸੀ ਜੀ ਉੱਧਰ?
ਪਹਿਲਾਂ ਹੀ ਖੜਾ ਤਾ, ਇਹ 6 ਵਜੇ ਦਾ Acc.ident, ਉਹ ਟਾਇਰ ਫਟਿਆ ਹੋਇਆ ਤਾ।
ਅੱਛਾ ਜੀ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਕੋਈ ਨਹੀਂ, ਗੱਡੀਆਂ ਦਾ ਨੁਕਸਾਨ ਹੋ ਗਿਆ ਜੀ।
ਗੱਡੀਆਂ ਦਾ ਜਾਨੀ ਕਾਫੀ ਨੁਕਸਾਨ ਹੋਇਆ। ਆਏ ਦਿਨ ਇਸ ਰੋਡ ਤੇ ਕਾਫੀ ਵੱਡੇ ਹਾਦਸੇ ਹੁੰਦੇ ਰਹਿੰਦੇ ਨੇ, ਕਦੀ ਖੱਡਿਆਂ ਕਾਰਨ ਹੁੰਦੇ ਨੇ, ਕਦੀ ਸੜਕ ਖਰਾਬ ਹੋਣ ਦੇ ਕਾਰਨ ਹੁੰਦੇ ਨੇ।
ਹਾਂਜੀ,
ਤੇ ਕਿਵੇਂ ਦੇਖਦੇ ਨੇ ਹਾਦਸਿਆਂ ਦਾ ਕਾਰਨ, ਮੁੱਖ ਕਾਰਨ ਕੀ ਬਣਦਾ ਹੈ?
ਇਹਦਾ ਮੁੱਖ ਕਾਰਨ ਤਾਂ ਇੱਕ ਤਾਂ ਹੈ ਜੀ, ਇੱਕ ਤਾਂ ਥੋੜਾ ਜਿਹਾ ਮੋੜ ਪੈਂਦਾ ਹੈ, ਇੱਕ ਜਿਹੜੇ ਖੱਡੇ ਖੁੱਡੇ ਲੋਟ ਹੋ ਜਾਣੇ ਚਾਹੀਦੇ ਆ, ਇੱਕ ਉਹ ਠੇਕੇ ਚੋਂ ਨਿਕਲਿਆ ਤਾਂ ਸ਼ਰਾਬੀ ਹੋ ਕੇ ਆਪੇ ਦੱਸਦਾ ਹੈ।
ਅੱਛਾ ਜੀ,
ਔਰ ਮੇਰੇ ਖਿਆਲ ਮਹਿਫਲ ਢਾਬਾ ਸ਼ਾਇਦ ਉੱਤੇ ਪੀ ਕੇ ਨਿਕਲਿਆ, ਕਹਿੰਦਾ ਮੈਂ ਉੱਤੇ ਤੇ ਹੀ ਹੋ ਗਿਆ ਜੀ ਕੰਮ, ਇੱਥੇ ਤੇ ਹੀ।
ਹਾਂਜੀ। ਤੇ ਉੱਥੋਂ ਇੱਥੇ ਤੱਕ ਦਾ ਸਫ਼ਰ ਕੱਢਿਆ ਹੈ, ਕੁਝ ਹੋਰ ਤਾਂ ਨਹੀਂ ਨੁਕਸਾਨ ਕੀਤਾ ਇਸ ਬੰਦੇ ਨੇ?
ਹਾਂਜੀ ਹਾਂਜੀ, ਨਾ ਹੋਰ ਕੋਈ ਨੁਕਸਾਨ ਨਹੀਂ ਹੈ।
ਤੇ ਮੌਕੇ ਤੋਂ ਜਾਣਕਾਰੀ ਪ੍ਰਾਪਤ ਹੋਈ ਹੈ ਕਿ ਪਿੱਛੋਂ ਜੋ ਰੋਪੜ ਸਾਈਡ ਤੋਂ ਇੱਕ Truck ਆ ਰਿਹਾ ਸੀ, ਉਸਦੇ ਡਰਾਈਵਰ ਨੇ ਜੋ ਹਲਕਾ ਫੁਲਕਾ ਨਸ਼ਾ ਕੀਤਾ ਹੋਇਆ ਸੀ ਜਾਂ ਡਰਿੰਕ ਕਹਿ ਦਈਏ ਤਾਂ ਕੀਤੀ ਹੋਈ ਸੀ, ਜਿਸ ਕਾਰਨ ਹੈ ਜੋ ਖੜੇ Truck ਦੇ ਵਿੱਚੋਂ ਹਿੱਟ ਹੋ ਜਾਂਦਾ ਹੈ। ਉਹ ਪਿੱਛੇ ਵਾਲੀ ਗੱਡੀ ਦਾ ਜਿਹੜੀ ਕਾਫੀ ਨੁਕਸਾਨ, ਜੋ Truck ਤੁਸੀਂ ਪਿੱਛੇ ਦੇਖ ਰਹੇ ਹੋ, ਉਸ ਦਾ ਕਾਫੀ ਹੈ ਜੋ ਨੁਕਸਾਨ ਹੋ ਜਾਂਦਾ ਹੈ। ਉਸ ਨੂੰ ਜਦੋਜਹਿਦ ਕਰ ਰਹੇ ਨੇ, ਸਾਈਡ ਕਰਨ ਤੇ ਲੱਗੇ ਹੋਏ ਨੇ, ਕ੍ਰੇਨ ਦੀ ਮਦਦ ਦੇ ਨਾਲ ਸਾਈਡ ਕੀਤਾ ਜਾਵੇਗਾ। ਫਿਲਹਾਲ ਇਹ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ। ਆਏ ਦਿਨ ਹੀ ਹੈ ਜੋ ਐਦਾਂ ਦੇ ਭਾਰੀ ਹਾਦਸੇ ਜਿਹੜੇ ਇਸ ਮਾਰਗ ਤੇ, ਰੋਪੜ ਲੁਧਿਆਣਾ ਮਾਰਗ ਤੇ ਹੁੰਦੇ ਰਹਿੰਦੇ ਆ। ਕਦੀ ਖੱਡਿਆਂ ਦੇ ਕਾਰਨ ਇਹ ਹਾਦਸੇ ਵਾਪਰਦੇ ਨੇ, ਕਦੀ ਧੁੰਦ ਦੇ ਕਾਰਨ ਹਾਦਸੇ ਵਾਪਰਦੇ ਨੇ ਤੇ ਕਦੀ ਰੋਡ ਨੂੰ ਲੈ ਕੇ ਜਾਂ ਡਰਾਈਵਰ ਦੀ ਅਣਗਹਿਲੀ ਕਾਰਨ ਹਾਦਸੇ ਵਾਪਰਦੇ ਨੇ। ਕੈਮਰਾ ਪਰਸਨ ਦੇ ਨਾਲ ਰਣਜੀਤ ਸਿੰਘ, Dainik Savera TV, ਸ਼੍ਰੀ ਚਮਕੌਰ ਸਾਹਿਬ। Dainik Savera TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪੰਚ ਪੰਮਾ ਸਵਾਗਤ ਕਰਦਾ ਹਾਂ। ਦੱਸ ਦਿੰਦੇ ਕਿ ਅਸੀਂ ਅੱਜ ਸ਼੍ਰੀ ਚਮਕੌਰ ਸਾਹਿਬ ਦੇ ਨਜ਼ਦੀਕ ਥੀਮ ਪਾਰਕ ਦੇ ਕੋਲ ਮੌਜੂਦ ਹਾਂ, ਜਿੱਥੇ ਕਿ ਇੱਕ ਭਿਆਨਕ ਹਾਦਸਾ ਵਾਪਰਿਆ। ਤਾਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ। ਤਾਂ ਇਹ Truck ਦੇ ਵਿੱਚ, ਖੜੇ Truck ਦੇ ਵਿੱਚ ਸਾਹਮਣੇ ਵਾਲਾ Truck ਆ ਟਕਰਾਉਂਦਾ ਹੈ ਤੇ ਇੱਥੇ ਦੱਸ ਦਿੰਦੇ ਹਾਂ ਕਿ ਕਾਫੀ ਗੱਡੀਆਂ ਦਾ, ਦੋਨਾਂ ਗੱਡੀਆਂ ਦਾ ਕਾਫੀ ਨੁਕਸਾਨ ਹੋ ਜਾਂਦਾ। ਤਾਂ ਦੇਖ ਸਕਦੇ ਹੋ ਤਸਵੀਰਾਂ, ਜਿਸ ਵਿੱਚ Truck ਦਾ ਜੋ ਕਾਫੀ ਹੈ ਜੋ ਨੁਕਸਾਨ ਹੋਇਆ। ਮੌਕੇ ਤੇ Truck ਨੂੰ ਸਾਈਡ ਕਰਨ ਦੀ ਕੋਸ਼ਿਸ਼ਾਂ ਦੇ ਵਿੱਚ ਜੁਟੇ ਨੇ ਸੰਬੰਧਿਤ ਜਿਹੜੇ ਇੱਥੇ ਲੋਕ ਇਕੱਠੇ ਹੋਏ ਨੇ। ਤਾਂ ਇੱਥੇ ਗੱਲ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ, ਜਿਹੜੇ ਮੌਕੇ ਤੇ ਮੌਜੂਦ ਸਨ ਉਹਨਾਂ ਨੂੰ ਪੁੱਛਦੇ ਹਾਂ ਵੀ ਹਾਦਸਾ ਇਹ ਕਿਵੇਂ ਵਾਪਰਿਆ। ਤਾਂ ਗੱਲ ਕਰਦੇ ਹਾਂ ਇੱਥੇ ਮੌਕੇ ਤੇ ਲੋਕਲ ਜਿਹੜੇ ਜਾਣਕਾਰ ਗੱਲ ਕਰਦੇ ਉਹਨਾਂ ਨਾਲ, ਇਹ ਮਾਮਲਾ ਕਿਵੇਂ ਵਾਪਰਿਆ ਜਿਹੜਾ ਇਹ ਹਾਦਸਾ ਹੋਇਆ। ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਸੁਰਮੁਖ ਸਿੰਘ ਹੈ ਜੀ।
ਇਹ ਕਿਵੇਂ ਹਾਦਸਾ ਹੋਇਆ? ਤੁਸੀਂ ਇੱਥੇ ਮੌਕੇ ਤੇ ਮੌਜੂਦ ਸੀ?
ਮੈਂ ਮੌਕੇ ਤੇ ਆਇਆ ਤਾ ਜੀ, ਇੱਧਰ ਨੂੰ ਜਾ ਰਿਹਾ ਤਾ। ਇਹ ਗੱਡੀ ਵਾਲਾ ਜਿਹੜਾ ਰੋਪੜ ਤੇ ਆਇਆ ਹੈ, ਉਹ ਸ਼ਰਾਬੀ ਆਦਮੀ ਦਾ।
ਜੀ।
ਕਾਫੀ ਗੱਡੀ ਘੁਮਾਉਂਦਾ ਹੁੰਦਾ ਤਾਂ ਕਈ ਬਚ ਗਏ।
ਹਾਂਜੀ।
ਇੱਥੇ ਕੇ ਖੜੇ Truck ਦੇ ਵਿੱਚ ਇਹਨੇ ਗੱਡੀ ਮਾਰੀ।
ਤੇ Truck ਪਹਿਲਾਂ ਹੀ ਇੱਥੇ ਖੜਾ ਸੀ ਜੀ ਉਧਰ?
ਪਹਿਲਾਂ ਹੀ ਖੜਾ ਤਾਂ ਇਹ 6 ਵਜੇ ਦਾ Acc.ident, ਉਹ ਟਾਇਰ ਫਟਿਆ ਹੋਇਆ ਸੀ।
ਅੱਛਾ ਜੀ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਕੋਈ ਨਹੀਂ, ਗੱਡੀਆਂ ਦਾ ਨੁਕਸਾਨ ਹੋ ਗਿਆ ਜੀ।
ਗੱਡੀਆਂ ਦਾ ਜਾਨੀ ਕਾਫੀ ਨੁਕਸਾਨ ਹੋਇਆ। ਆਏ ਦਿਨ ਇਸ ਰੋਡ ਤੇ ਕਾਫੀ ਵੱਡੇ ਹਾਦਸੇ ਹੁੰਦੇ ਰਹਿੰਦੇ ਨੇ, ਕਦੀ ਖੱਡਿਆਂ ਕਾਰਨ ਹੁੰਦੇ ਨੇ, ਕਦੀ ਸੜਕ ਖਰਾਬ ਹੋਣ ਦੇ ਕਾਰਨ ਹੁੰਦੇ ਨੇ।
ਹਾਂਜੀ,
ਤੇ ਕਿਵੇਂ ਦੇਖਦੇ ਨੇ ਹਾਦਸਿਆਂ ਦਾ ਕਾਰਨ, ਮੁੱਖ ਕਾਰਨ ਕੀ ਬਣਦਾ ਹੈ?
ਇਹਦਾ ਮੁੱਖ ਕਾਰਨ ਤਾਂ ਇੱਕ ਤਾਂ ਹੈ ਜੀ, ਇੱਕ ਤਾਂ ਥੋੜਾ ਜਿਹਾ ਮੋੜ ਪੈਂਦਾ ਹੈ, ਇੱਕ ਜਿਹੜੇ ਖੱਡੇ ਖੁੱਡੇ ਲੋਟ ਹੋ ਜਾਣੇ ਚਾਹੀਦੇ ਆ। ਇੱਕ ਉਹ ਠੇਕੇ ਚੋਂ ਨਿਕਲਿਆ ਤਾਂ ਸ਼ਰਾਬੀ ਹੋ ਕੇ ਆਪੇ ਦੱਸਦਾ ਹੈ।
ਅੱਛਾ ਜੀ।
ਔਰ ਮੇਰੇ ਖਿਆਲ ਮਹਿਫਲ ਢਾਬਾ ਸ਼ਾਇਦ ਉੱਤੇ ਪੀ ਕੇ ਨਿਕਲਿਆ ਕਹਿੰਦਾ ਮੈਂ, ਉੱਤੇ ਤੇ ਹੀ ਹੋ ਗਿਆ ਜੀ ਕੰਮ, ਇੱਥੇ ਤੇ ਹੀ।
ਹਾਂਜੀ। ਤੇ ਉੱਥੋਂ ਇੱਥੇ ਤੱਕ ਦਾ ਸਫ਼ਰ ਕੱਟਿਆ ਹੈ, ਕੁਝ ਹੋਰ ਤਾਂ ਨਹੀਂ ਨੁਕਸਾਨ ਕੀਤਾ ਇਸ ਬੰਦੇ ਨੇ?
ਹਾਂਜੀ ਹਾਂਜੀ, ਨਾ ਹੋਰ ਕੋਈ ਨੁਕਸਾਨ ਨਹੀਂ ਹੈ।
ਮੌਕੇ ਤੋਂ ਜਾਣਕਾਰੀ ਪ੍ਰਾਪਤ ਹੋਈ ਹੈ ਕਿ ਪਿੱਛੋਂ ਜੋ ਰੋਪੜ ਸਾਈਡ ਤੋਂ ਇੱਕ Truck ਆ ਰਿਹਾ ਸੀ, ਉਸਦੇ ਡਰਾਈਵਰ ਨੇ ਜੋ ਹਲਕਾ ਫੁਲਕਾ ਨਸ਼ਾ ਕੀਤਾ ਹੋਇਆ ਸੀ ਜਾਂ ਡਰਿੰਕ ਕਹਿ ਦਈਏ ਤਾਂ ਕੀਤੀ ਹੋਈ ਸੀ, ਜਿਸ ਕਾਰਨ ਹੈ ਜੋ ਖੜੇ Truck ਦੇ ਵਿੱਚੋਂ ਹਿੱਟ ਹੋ ਜਾਂਦਾ ਹੈ। ਉਹ ਪਿੱਛੇ ਵਾਲੀ ਗੱਡੀ ਦਾ ਜਿਹੜੀ ਕਾਫੀ ਨੁਕਸਾਨ, ਜੋ Truck ਤੁਸੀਂ ਪਿੱਛੇ ਦੇਖ ਰਹੇ ਹੋ, ਉਸ ਦਾ ਕਾਫੀ ਹੈ ਜੋ ਨੁਕਸਾਨ ਹੋ ਜਾਂਦਾ ਹੈ। ਉਸ ਨੂੰ ਜੱਦੋ-ਜਹਿਦ ਕਰ ਰਹੇ ਨੇ, ਸਾਈਡ ਕਰਨ ਤੇ ਲੱਗੇ ਹੋਏ ਨੇ, ਕ੍ਰੇਨ ਦੀ ਮਦਦ ਦੇ ਨਾਲ ਸਾਈਡ ਕੀਤਾ ਜਾਵੇਗਾ। ਫਿਲਹਾਲ ਇਹ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ। ਆਏ ਦਿਨ ਹੀ ਹੈ ਜੋ ਐਦਾਂ ਦੇ ਭਾਰੀ ਹਾਦਸੇ ਜਿਹੜੇ ਇਸ ਮਾਰਗ ਤੇ, ਰੋਪੜ ਲੁਧਿਆਣਾ ਮਾਰਗ ਤੇ ਹੁੰਦੇ ਰਹਿੰਦੇ ਆ। ਕਦੀ ਖੱਡਿਆਂ ਦੇ ਕਾਰਨ ਇਹ ਹਾਦਸੇ ਵਾਪਰਦੇ ਨੇ, ਕਦੀ ਧੁੰਦ ਦੇ ਕਾਰਨ ਹਾਦਸੇ ਵਾਪਰਦੇ ਨੇ ਤੇ ਕਦੀ ਰੋਡ ਨੂੰ ਲੈ ਕੇ ਜਾਂ ਡਰਾਈਵਰ ਦੀ ਅਣਗਹਿਲੀ ਕਾਰਨ ਹਾਦਸੇ ਵਾਪਰਦੇ ਨੇ। ਕੈਮਰਾ ਪਰਸਨ ਦੇ ਨਾਲ ਰਣਜੀਤ ਸਿੰਘ, Dainik Savera ਟੀਵੀ, ਸ਼੍ਰੀ ਚਮਕੌਰ ਸਾਹਿਬ।